ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਹੁਣ ਅੱਜ ਸਵੇਰ ਦੇ ਪਹਿਲਾਂ ਕੰਮ ਨਿਬੇੜ ਕੇ ਕੇਨੀਆਂ ਕੁਨੀਆਂ ਦੇ ਨਿਬੇੜੇ ਨੇ, ਰੋਟੀ ਲਾਉਂਗੀ ਫੇਰ। ਜਦ ਨੂੰ ਮੈਂ ਠੰਡੇ ਠੰਡੇ ਕੰਮ ਨਿਬੇੜ ਦਨੀ ਆ। ਹਲਦੀ ਸਮਾਰ ਲਈ ਸਾਰੀ ਇੱਥੋਂ। ਸਮਾਰ ਤਾਂ ਵੈਸੇ ਪਹਿਲਾਂ ਦਿੱਤੀ ਸੀਗੀ, ਹੁਣ ਇਹ ਚੁੱਕ ਕੇ ਇਹਦੇ ਵਿੱਚ ਪਾ ਲਈ ਪੱਲੀ 'ਚ, ਪੱਲੀ 'ਚ ਪਾ ਲਈ, ਇੱਕ ਭਰ ਲਈ ਆ ਬਾਲਟੀ ਆਪਾਂ। ਤੇ ਹੁਣ ਇਹਨੂੰ ਧੋਣ ਦੀ ਲੋੜ ਨਹੀਂ ਹੈਗੀ, ਮਿੱਟੀ ਬਹੁਤ ਝੜ ਗਈ, ਕੁਛ ਤਾਂ ਮੀਂਹ ਪੈ ਗਿਆ, ਕੁਛ ਮੈਂ ਸਮਾਰਤੀ ਸੀਗੀ ਉੱਦਣ, ਆਪਣਾ ਵਧੀਆ ਕੰਮ ਨਿਬੜ ਗਿਆ ਆਪਣਾ, ਬਹੁਤ ਵਧੀਆ ਮੈਨੂੰ ਫਾਇਦਾ ਹੋ ਗਿਆ। ਤੇ ਹੁਣ ਆਪਾਂ ਕਰਦੇ ਹਾਂ ਹਲਦੀ ਵਾਲਣ ਦਾ ਕੰਮ। ਤੇ ਪਹਿਲਾਂ ਪੱਲੀ 'ਚ ਪਾ ਲਈ ਸੀਗੀ, ਰੇਤਾ ਝਾੜ ਤਾਂ ਕਾਫੀ ਝੜ ਗਿਆ ਏ ਕੁਛ ਨਾਲ ਦੀ ਨਾਲ। ਹੁਣ ਮੈਂ ਉਹ ਕਰੂੰਗੀ, ਬਾਲਟੀ 'ਚ ਚੱਕ ਚੱਕ ਕੇ ਪਾਉਂਗੀ, ਫੇਰ ਨਿਬੜ ਜੂ। ਹਲਦੀ ਅੱਜ ਮੈਂ ਧਰੀ ਆ ਭੱਠੀ 'ਚ। ਭੱਠੀ ਤੁਸੀਂ ਸਮਝ ਲਓ ਕੀ ਆ, ਚੁੱਲ੍ਹੇ 'ਤੇ ਮੈਂ ਧਰੀ ਨਹੀਂ ਹੈਗੀ। ਮੈਂ ਕਿਹਾ ਇਹਦੇ ਵਿੱਚ ਇੰਨੀ ਅੱਗ ਹੋ ਜਾਣੀ ਆ, ਅੱਗ ਬਹੁਤ ਹੋ ਜਾਣੀ ਆ, ਫਿਰ ਕੱਢਣੀ ਔਖੀ ਆ, ਇਹਦੇ ਕਰਕੇ ਫਿਰ ਮੈਂ ਇੱਟਾਂ ਹੀ ਲਾ ਲਈ। ਕਿਉਂ ਬਹੁਤ ਕੰਮ ਔਖਾ ਕਰਨਾ, ਬਹੁਤ ਔਖਾ ਪੁੱਤ, ਬਹੁਤ ਔਖਾ।
ਆਹ ਕੰਮ ਨਹੀਂ ਔਖਾ, ਉਹ ਕੰਮ ਔਖਾ।
ਆਹ ਵੀ ਬਹੁਤ ਔਖਾ ਹੈ। ਤਾਂ ਹੀ ਤਾਂ ਇਹਦੇ 'ਤੇ ਹਾਰੇ 'ਤੇ ਧਰਿਆ, ਚੁੱਲ੍ਹੇ 'ਤੇ ਤਾਂ ਬਹੁਤ ਟਾਈਮ ਲੱਗ ਜਾਂਦਾ ਪਤੀਲਾ ਚੱਕਣਾ ਧਰਨੇ। ਹਾਂ ਮੌਜ ਆਈ ਝਾਰਨੀ ਨਾਲ, ਦਿਮਾਗ ਕੰਮ ਕਰ।
ਨਾ ਨਾ, ਚੱਲ ਤੂੰ ਤਾਂ ਬਿਜੀ, ਮੈਂ ਕਾਲਜ ਜਾਣਾ।
ਹੈਂ?
ਮੈਂ ਕਾਲਜ ਜਾਣਾ, ਤੂੰ ਬਿਜੀ।
ਹੈਂ?
ਤੂੜੀ ਵਾਲੇ ਤੇ ਪਾਉਂਦੇ ਤੇ।
ਹੌਲ ਉੱਠਦੇ ਨੇ ਹੁਣ ਵਿਚਾਰੇ ਦੇ।
ਉਹ ਕਰੇ ਅਗਲਾ ਨਾਲੇ ਮੂੰਹ ਮੰਗੇ ਪੈਸੇ ਦਊਗਾ।
ਹੈਂ?
ਮੈਂ ਕਿਹਾ ਅੰਕਲ ਨੂੰ ਪੜਾ ਦਿਓ ਕਿਰਾਏ ਤੇ।
ਪਾ ਬਾਲਟੀ। ਖੜ ਜਾ, ਖੜ ਜਾ, ਮੈਂ ਹੀ ਕਹਿੰਦੀ ਆ, ਉਹ ਉੱਧੀ ਮਾਰਦੀ ਹੌਲੀ ਹੌਲੀ। ਜਿਹੜਾ ਦੇਖਣਾ ਕਿੱਧਰ ਗਈ ਹਲਦੀ, ਉਦਣ ਦੇਖਦੇ ਤੇ। ਚੱਲ।
ਚੱਲ ਨਹੀਂ, ਮੈਂ ਦਿੰਦਾ, ਮੈਂ ਨਾਪ ਕਰਾਉਣਾ।
ਪਾ ਦੇ, ਪਾ ਦੇ, ਉੱਧੀ ਮਾਰ ਦੇ।
ਉਹ ਜਿਹੜਾ ਹੋਰ ਮਾਰ ਰਿਹਾ ਦਾ ਕੰਪਨੀ ਵਾਲਾ।
ਤੇ ਲੋ ਜੀ, ਇੱਧਰ ਬਾਹਰ ਗਾਹ ਪਾਉਂਦੇ ਸੀਗੇ, ਕੋਈ ਟਰੈਲੀ ਟਰੂਲੀ ਨਾਲ ਗੱਲਾਂ ਕਰਦੇ ਸੀਗੇ, ਇਹਦੇ ਕਰਕੇ ਫਿਰ ਮੈਂ ਵੀਡੀਓ ਬੰਦ ਕਰਤੀ, ਆਵਾਜ਼ ਬੰਦ ਕਰਤੀ ਸੀਗੀ ਉਹਦੇ ਵਿੱਚ। ਹੁਣ ਦੁਬਾਰੇ ਉਹ ਕਰਦੀ ਹਾਂ। ਅਤੇ ਲੋ ਜੀ, ਹੁਣ ਹਲਦੀ ਆਪਣੀ ਰਿੱਝ ਰਹੀ ਆ ਨਾਲ ਦੀ ਨਾਲ। ਪਹਿਲਾਂ ਬੇਟਾ ਆ ਗਿਆ ਸੀਗਾ, ਇੱਕ ਬਾਲਟੀ ਉਹ ਤੋਂ ਪਵਾਤੀ ਚੱਕ ਕੇ, ਮੈਂ ਕਿਹਾ ਪਾ ਦੇ। ਇੱਕਣ ਮੈਨੂੰ ਬਹੁਤ ਫਾਇਦਾ, ਨਹੀਂ ਮੈਨੂੰ ਪਤੀਲੇ ਚੱਕ ਚੱਕ ਕੇ ਪਾਉਣੇ ਪੈਂਦੇ ਨੇ, ਭਾਂਡਾ ਧਰਨਾ ਪੈਂਦਾ ਨੀਚੇ ਅਤੇ ਪਤੀਲੇ ਚੱਕ ਚੱਕ ਕੇ ਫਿਰ ਇਹਦੇ ਵਿੱਚ ਪਾਉਣੇ ਪੈਂਦੇ, ਨਾਲੇ ਤਾਂ ਪਾਣੀ ਬਹੁਤ ਡੁੱਲਦਾ, ਬੇਕਾਰ ਜਾਂਦਾ, ਨਾਲੇ ਚੱਕਣਾ ਬਹੁਤ ਔਖਾ। ਇੱਕਣ ਤਾਂ ਬਹੁਤ ਵਧੀਆ ਸਕੀਮ ਆ, ਨਾਲੇ ਭੱਠੀ ਵਾਂਗ ਅੱਗ ਮੱਚਦੀ ਆ ਅਤੇ ਨਾਲੇ ਡੱਕੇ ਕੂੜ ਕਬਾੜ ਜਿਹਾ ਫੁੱਕ ਜੂਗਾ। ਇੱਥੇ ਬਹੁਤ ਇਕੱਠੇ ਕਰੇ ਪਏ ਸੀਗੇ, ਛੋਟੇ ਛੋਟੇ ਜਿਹੇ ਟੋਟੇ ਜਿਹੇ ਬਹੁਤ ਸੀਗੇ ਅਤੇ ਲਿਆਂਦੇ ਤਾਂ ਜਲਣ ਵਾਸਤੇ ਸੀਗੇ। ਹੁਣ ਫਿਰ ਮੈਂ ਇੱਥੇ ਅੱਗ ਬਾਲਦੀ ਵੀ ਨਹੀਂ ਨਾ ਹੁਣ ਬਾਲਾਂ, ਕਿਉਂਕਿ ਹੁਣ ਹਵਾ ਬਹੁਤ ਚੱਲਦੀ ਹੈ ਇੱਥੇ, ਹਵਾ ਚੱਲਦੀ ਆ ਹਨੇਰੀ, ਕਣਕਾਂ ਕੁਣਕਾਂ ਆਲੇ ਦੁਆਲੇ ਵੱਢਣ ਵਾਲੀਆਂ ਪਈਆਂ ਨੇ ਕੁਛ, ਇੱਥੇ ਹਨੇਰੀ ਹਵਾ ਚੱਲਦੀ ਆ ਕੁਛ। ਰੋਟੀਆਂ ਹੁਣ ਚਾਰ ਹੁੰਦੀਆਂ ਨੇ, ਸਾਰੀਆਂ ਲਾ ਲੈਣੀਆਂ, 10 11 ਰੋਟੀਆਂ ਹੁੰਦੀਆਂ ਨੇ। ਸਿਆਲ 'ਚ ਤਾਂ ਲਾ ਲੈਣੀਆਂ ਮੱਕੀ ਮੁੱਕੀ ਦੀਆਂ ਜਾਂ ਸਬਜ਼ੀ ਸੁਬਜ਼ੀ ਬਣਾ ਲੈਣੀ ਆ। ਵੈਸੇ ਹੁਣ ਸਿਆਲ 'ਚ ਵੀ ਬਹੁਤ ਘੱਟ ਬਾਲਦੀ ਹਾਂ। ਫਿਰ ਇੱਥੇ ਕੂੜ ਕਬਾੜ ਜਾਂ ਤਾਂ ਲਿਫਾਫੇ ਲਫੂਫੇ 'ਚ ਇਕੱਠੇ ਕਰੇ ਪਏ ਤੇ ਉਹ ਲਾ ਤੇ ਰਾਤ ਮੈਂ ਕੰਪਲੀਟ ਕਰਕੇ ਪਈ ਸੀਗੀ, ਸਮਾਨ ਤਿਆਰ ਕਰਕੇ ਹਾਰੇ 'ਚ ਭਰ ਕੇ ਕਰੀਹ ਕਰੂ ਜੀ ਉੱਥੇ ਬਰੀਕ ਬਰੀਕ ਗੋਹੇ ਜੇ, ਬਰੀਕ ਬਰੀਕ ਡੱਕੇ ਜੇ ਲਾ ਕੇ, ਅਤੇ ਹੁਣ ਸਵੇਰੇ ਮੇਰਾ ਕੰਮ ਨਿਬੜ ਗਿਆ, ਸਾਝਰੇ ਕੰਮ ਸਟਾਰਟ ਹੋ ਗਿਆ। ਹਲੇ ਵੀ ਮੈਂ ਦੇਖੀ ਗਈ, ਇੱਧਰ ਕੋਈ ਆ ਗਿਆ ਸੀਗਾ, ਉਹਨਾਂ ਨੂੰ ਬੋਲੀ ਗਏ। ਇਹ ਕਰਨਾ ਤਾਂ ਵੈਸੇ ਮੈਂ ਹੂੰ, ਇਹਨਾਂ ਦਾ ਕਿਹੜਾ ਮੈਨੂੰ ਸੁੱਖ ਆ, ਕਰਨਾ ਮੈਂ ਹੂੰ ਆ। ਫਿਰ ਰੋਟੀ ਲਾਹੂੰ ਫੇਰ, ਪਹਿਲਾਂ ਮੈਂ ਕਿਹਾ ਇਹ ਨਿਬੇੜਦਾ। ਹੁਣ 9:30 ਵਜੇ ਜਾਊ ਬੇਟਾ, ਜਾਨੂੰ ਨਹਾ ਨੂਹ ਕੇ ਤਿਆਰ ਹੋਊਗਾ, ਜਾਨੂੰ ਲਾ ਦੂੰਗੀ। ਅਤੇ ਲੋ ਜੀ, ਮੇਰਾ ਅੱਧਾ ਕੰਮ ਨਿਬੜ ਗਿਆ ਹੈ। ਹਲਦੀ ਇਹ ਉਬਾਲਤੀ, ਇੱਧਰ ਇੱਧਰ ਰਹਿੰਦੀ ਆ ਉਬਾਲਣ ਵਾਲੀ। ਇਹ ਉਬਾਲ ਉਬਾਲ ਕੇ ਮੈਂ ਇਹਦੇ ਵਿੱਚ ਹੀ ਰੱਖ ਦੇਣੀ ਆ ਪੱਲੀ 'ਚ। ਪੱਲੀ 'ਚ ਰੱਖਤੀ, ਸੁੱਕ ਗਈ ਇਹ ਬਹੁਤ, ਪਾਣੀ ਨੁੱਚੜ ਜੂਗਾ। ਧੁੱਪ ਬਹੁਤ ਪੈ ਰਹੀ ਆ ਅੱਜ। ਫਿਰ ਸ਼ਾਮ ਤੱਕ ਕੋਠੇ 'ਤੇ ਪਾ ਦਾਂਗੇ, ਦੁਪਹਿਰੇ ਪਾ ਦੇਣ, ਸ਼ਾਮ ਨੂੰ ਜਦ ਮਰਜ਼ੀ ਪਾ ਦਈਏ। ਅਤੇ ਫਿਰ ਹੁਣ ਤਾਂ ਇਹਨਾਂ ਨੇ ਪਾਉਣ ਦੇਣਾ, ਕਹਿਣਗੇ ਮੱਖੀਆਂ ਵੜਦੀਆਂ ਨੇ ਅੰਦਰ, ਫਿਰ ਮੱਖੀਆਂ ਬਹੁਤ ਵੜ ਜਾਂਦੀਆਂ ਨੇ। ਅਤੇ ਇਹ ਲੋ ਜੀ, ਟੋਕਰੇ 'ਚ ਪਾਤੀ, ਇਹਨੇ ਸੁੱਕ ਜੂਗੀ ਟੋਕਰੇ 'ਚ, ਪਾਣੀ ਨੁੱਚੜੂਗਾ, ਇਹਨੂੰ ਢੱਕ ਦਿੰਦੇ ਨੇ। ਮੱਖੀਆਂ ਵੀ ਉਰੇ ਬਹੁਤ ਫਿਰਦੀਆਂ ਨੇ ਹੁਣ। ਅਤੇ ਲੋ ਜੀ, ਫਿਰ ਦੇਖਾਂਗੇ ਦੁਪਹਿਰ ਤੋਂ ਬਾਅਦ। ਅੱਗ ਇੱਥੇ ਬੱਬਾ ਪਈ ਤੀ, ਵਾਧੂ ਪਈ ਸੀਗੀ, ਇਹਦੇ ਵਿੱਚ ਧਰਤਾ ਦੁੱਧ ਮੈਂ, ਅਤੇ ਨਾਲੇ ਮੇਰਾ ਕੰਮ ਨਿਬੜ ਜੂਗਾ। ਅਤੇ ਲੋ ਜੀ, ਹੁਣ ਇਹ ਦੁਪਹਿਰੇ ਮੈਂ ਪਾਇਆ ਹੀ ਕੋਠੇ 'ਤੇ, ਆਲੇ ਦੁਆਲੇ ਲਾ ਤੇ ਡੱਕੇ। ਮੇਰਾ ਵੀ ਦਿਮਾਗ ਹਿੱਲਿਆ ਵਾ ਸੀਗਾ, ਉੱਦਣ ਮੈਂ ਮੰਜਾ ਹੇਠਾਂ ਸਿੱਟਤਾ ਸੀਗਾ, ਮੈਂ ਕਿਹਾ ਬਾਈਆਂ ਸਿਰ ਵੇ ਜੇ ਕੀ ਕਰਨੇ ਨੇ, ਸੁੰਬਰਿਆ ਸੀ, ਅਤੇ ਅੱਜ ਮੈਨੂੰ ਲਿਆਉਣੇ ਪੈ ਗਏ ਕੋਠੇ 'ਤੇ ਦੁਬਾਰੇ। ਆਲੇ ਦੁਆਲੇ ਲਗਾ ਤੇ ਇਹਦੇ ਉੱਤੇ ਪੱਥਰ 'ਤੇ ਸੁੱਕਣੀ ਪਾਤੀ ਆ, ਅਤੇ ਸੁੱਕਣੀ ਪਾਤੀ, ਇਹਨੇ ਸੁੱਕੀ ਜਾਊ। ਹੁਣ ਦੇਖਿਓ, ਇਹਨੇ ਸੁੱਕ ਸੁੱਕ ਕੇ 15 ਦਿਨ 'ਚ ਜਮਾਂ ਹੀ ਸੁੱਕ ਜਾਣੀ ਆ।
ਤੇ ਅੱਜ ਆਪਣਾ ਕੰਮ ਨਿਬੜ ਗਿਆ ਇਹ ਵਧੀਆ। ਪਹਿਲਾਂ ਮੈਂ ਪੱਲੀ ਲਿਆਈ ਸੀਗੀ, ਮੈਂ ਕਿਹਾ ਪੱਲੀ 'ਤੇ ਪਾਉਣੀ ਆ। ਪੱਲੀ 'ਤੇ ਐਂ ਸੀਗਾ ਊੜਾ ਅੜਨ ਦਾ ਪੰਗਾ, ਇਕੱਠੀ ਹੋ ਜੂ ਧੁੱਪੇ। ਊਂ ਤਾਂ ਹੁਣ ਧੁੱਪ ਵੀ ਬਹੁਤ ਪੈ ਰਹੀ ਆ, ਪਊਗੀ ਵੀ 15-20 ਦਿਨ ਤੱਕ ਇਹਨੇ ਐਨ ਸੁੱਕ ਜਾਣਾ। ਜਦੋਂ ਤੱਕ ਵਿਹਲੇ ਹੋਣੇ ਨੇ ਤੂੜੀ ਤਾੜੀ ਦੇ, ਉਦੋਂ ਤੱਕ ਸੁੱਕ ਜੂ। ਫੇਰ ਧੋ ਕੇ ਪਿਹਾ ਲਾਂਗੇ ਉਹਨੂੰ। ਧੋਊਂਗੀ ਮੈਂ ਦੁਬਾਰੇ ਫੇਰ ਚੰਗੀ ਤਰ੍ਹਾਂ ਧੋਊਂਗੀ ਜਦੋਂ ਪਿਹਾਉਣੀ ਆ। ਹੁਣ ਚਲੋ ਇੰਨੀ ਸੁੱਕੀ ਉਹ ਮਿੱਟੀ ਘੱਟਾ ਧੂੜ ਧੜੱਕਾ ਕੁਛ ਮਰਜ਼ੀ ਪਵੇ, ਬਾਅਦ 'ਚ ਫਿਰ ਧੋ ਲਾਂਗੇ ਜਦੋਂ ਪਿਹਾਉਣੀ ਹੋਊਗੀ। ਹੁਣ ਆਪਣਾ ਕੰਮ ਨਿਬੜ ਗਿਆ ਹਲਦੀ ਦਾ। ਇੱਕ ਦਿਨ ਉੱਦਣ ਨਿਬੇੜਤਾ ਸੀਗਾ ਮੈਂ, ਤੋੜਤੀਆਂ ਸੀਗੀਆਂ ਜੜ੍ਹਾਂ ਜੁੜਾਂ, ਵਧੀਆ ਰਹੀ। ਤੇ ਅੱਜ ਮੈਨੂੰ ਫਿਰ ਘੱਟ ਟਾਈਮ ਲੱਗਿਆ, ਉੱਦਣ ਵੀ 3-4 ਘੰਟੇ ਲੱਗ ਗਏ, ਹਵਾ ਚੱਲਦੀ ਸੀਗੀ। ਤੇ ਲੋ ਜੀ, ਅੱਜ ਇਹ ਵੀ ਕੰਮ ਨਿਬੜ ਗਿਆ। ਸੁੱਕਣੀ ਪਾਤੀ ਇੱਥੇ ਮੈਂ, ਸੁੱਕੀ ਜਾਊਗੀ ਹੁਣ ਜਿੰਨੇ ਦਿਨ ਤੱਕ ਸੁੱਕੂਗੀ। ਹੁਣ ਦੇਖਣ ਦੀ ਲੋੜ ਨਹੀਂ ਹੈਗੀ, ਮੀਂਹ ਕਣੀ 'ਚ ਉਹ ਨਹੀਂ ਹੈਗਾ ਟੈਨਸ਼ਨ। ਤੇ ਲਓ ਜੀ, ਇੱਧਰ ਮੈਂ ਵੀਡੀਓ ਬਣਾ ਰਹੀ ਸੀਗੀ। ਇਹ ਹੈਗੇ ਨੇ ਆਪਣੇ ਪੁਰਾਣੇ ਕਮਰੇ ਸੀਗੇ ਜਿੱਥੇ ਇਹ ਸਿੱਟ ਰੱਖੀ ਇਹਨਾਂ ਨੇ ਪੌੜੀ ਲੋਹੇ ਦੀ। ਪਹਿਲਾਂ ਇਹਦੇ ਉੱਤੇ ਚੜ੍ਹਦੇ ਹੁੰਦੇ ਸੀਗੇ, ਉੱਧਰ ਲਾਈ ਵੀ ਸੀਗੀ। ਹੁਣ ਮੈਂ ਦੇਖਦੀ ਸੀਗੀ, ਮੈਂ ਕਿਹਾ ਜੇ ਉਰੇ ਲਾ ਲਈਏ, ਫਿਰ ਹੇਠਲੇ ਕੋਠੇ 'ਤੇ ਚੜ੍ਹ ਜਿਆ ਕਰਾਂਗੇ ਆਪਾਂ, ਹੈ ਨਾ। ਤੇ ਲੋ ਜੀ, ਇਹ ਵੇਚਣ ਨੂੰ ਕਹਿੰਦੇ ਸੀਗੇ, ਪਰਾਂ ਵੇਚ ਕੇ ਤੇ ਪਟਣ ਪਰਾਂ ਕੰਮ ਨਿਬੜੇ। ਇਹਨੂੰ ਜਾਰੇ ਲੱਗਦੀ ਹੈ ਇੱਥੇ। ਪੌੜੀ ਤਾਂ ਵਧੀਆ, ਕੋਈ ਨੁਕਸ ਨਹੀਂ, ਨਵੀਂ ਆ, ਵਧੀਆ। ਨਵੀਂ ਤਾਂ ਨਹੀਂ ਵੈਸੇ, ਹੈ ਤਾਂ ਪੁਰਾਣੀ, ਹੁਣ ਨੁਕਸ ਨਹੀਂ ਹੈਗਾ, ਵਧੀਆ ਕੋਈ ਉਹ ਹੈ। ਕੋਠੇ 'ਤੇ ਤਾਂ ਜਾਰੇ ਲੱਗਦੀ ਆ, ਕੋਠੇ 'ਤੇ ਸਿੱਟ ਰੱਖੀ ਆ। ਇੱਥੇ ਚੋਂਦਾ ਹੁਣ ਫਿਰ ਜਦੋਂ ਢਾਉਣ ਢੂਣਗੇ ਫਿਰ ਪਤਾ ਨਹੀਂ ਕਿੱਥੇ ਖੜ੍ਹੀ ਕਰਨਗੇ। ਪਹਿਲਾਂ ਉੱਧਰ ਖੜ੍ਹੀ ਹੁੰਦੀ ਸੀਗੀ ਹੇਠਾਂ ਕਮਰਿਆਂ 'ਚ ਨੂੰ। ਇੱਧਰ ਆ ਗਏ ਕੰਬਾਈਨ ਆਪਣੇ ਗੁਆਂਢੀਆਂ ਦੇ ਵੜਦੇ ਨੇ ਕਣਕ ਅੱਜ। ਇਹ ਕਾਲਾ ਕਾਲਾ, ਇਹ
ਕੌਣ ਕਿਤੋਂ ਲੈ ਕੇ ਆਇਆ?
ਭੋਲੇ ਬਾਈ ਦੇ ਸਾਹਮਣੇ ਖੜਦਾ ਇੱਕ।
ਇਹ ਚਿੱਟੀ ਚਿੱਟੀ ਆਹ ਖੋਲੀ ਆਹ।
ਉਹ ਤਾਂ ਹੈ ਨਹੀਂ ਭੈਣੀ ਵਾਲੇ 'ਚ।
ਕੋਈ ਟੈਂਪੂ ਵਾਲਾ ਉਹ ਤੋਂ ਲਿਆਇਆ ਕਰ।
ਉਹ ਵਧੀਆ ਉਹ ਕੋਲ ਕੀ ਆਈਸਕ੍ਰੀਮ ਵੀ ਹੈ।
ਕੀ ਹੈ ਇਹ?
ਇਹਦਾ ਕੱਦਾ ਰੱਖਿਆ ਇਹਦਾ
ਰਾਬੜੀ ਵੀ ਕਹਿੰਦਾ ਸੀ ਵਿੱਚ ਹੀ ਸਾਰਾ ਕੁਝ।
ਉੱਥੇ ਖੜਾ ਹੁੰਦਾ ਜਿਹੜਾ ਕੋਲੀ ਸਪੀਡ ਦੇ ਮੂਹਰੇ, ਟੈਂਪੂ ਜਿਹੇ 'ਚ ਨਹੀਂ ਖੜਾ ਹੁੰਦਾ ਪਿੱਛੇ, ਟੈਂਪੂ 'ਚ ਭੈਣੀ ਵਾਲੇ ਵਰਗਾ ਊਂ ਸਜਾਇਆ ਵੀ ਨਹੀਂ ਹੁੰਦਾ, ਗੁਲਾਬੀ ਗੁਲਾਬੀ ਆ।
ਇਹ ਕੀ ਆ? ਇਹ ਕੀ ਆ?
ਇੱਕੋ ਚੀਜ਼ ਹੈ ਸਾਰੀ ਐਂ ਘੋਲ ਲਾ।
ਇਹ ਵਿੱਚ ਕਿਉਂ ਲਿਬੜਿਆ ਪਿਆ?
ਇਹ ਉਹਦੇ 'ਚ ਟੇਢਾ ਹੋ ਗਿਆ ਕਿੰਨੀ ਚ ਮਾੜਾ ਜਿਹਾ। ਇੱਕ ਤੀਵੀਂ ਜਿਹੀ ਵਿਚਾਰੀ ਕਹਿੰਦੀ, ਕੁੜੀ ਕਹਿੰਦੀ ਆ।
ਉਹ ਤਾਂ ਮਿਰਚਾਂ ਨੇ ਵਿੱਚ। ਅੱਜ ਫੇਰ ਕਹਿੰਦੇ ਪਾਰਟੀ, ਅੱਜ ਕਹਿੰਦੇ ਤੇ ਕੰਮ ਕਰਿਆ ਬਹੁਤ, ਹਲਦੀ ਦਾ ਕੰਮ ਨਿਬੇੜਿਆ ਤੇ ਅੱਜ ਲਿਆਏ ਫੇਰ ਪਾਰਟੀ। ਮੈਂ ਦੇਖ ਰਹੀ ਸੀਗੀ ਵਿੱਚ ਕੀ ਆ ਇਹਨਾਂ ਨੂੰ। ਤੇ ਬਹੁਤ ਵਧੀਆ ਮਿੱਠਾ। ਤੇ ਰੋਟੀ ਤੋਂ ਬਾਅਦ ਹੁਣ ਲਓ ਜੀ ਛਕਦੇ ਹਾਂ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।